ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪਿਸਾਵੈ, ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਪਿਆਰਿਓ, ਜਦੋਂ ਅਸੀਂ ਬਹੁਤ ਉੱਚਾ ਆਨੰਦ ਲੈਣਾ ਹੁੰਦਾ ਹੈ, ਜਦੋਂ ਅਸੀਂ ਆਪਣੀ ਸੁਰਤ ਨੂੰ ਬਹੁਤ ਉੱਚਾ ਉਠਾਉਣਾ ਹੁੰਦਾ ਹੈ, ਉਦੋਂ ਫਿਰ ਗੁਰਬਾਣੀ ਦੀਆਂ ਉਹ ਪੰਕਤੀਆਂ ਜਿਹੜੀਆਂ ਤਿੰਨਾਂ ਮਾਇਆ ਦੇ ਤਿੰਨਾਂ ਗੁਣਾਂ ਤੋਂ ਉੱਪਰ ਨੇ, ਉਹਦੀ ਵਿਚਾਰ ਸਾਡੇ ਵਾਸਤੇ ਬਹੁਤ ਜ਼ਿਆਦਾ ਆਨੰਦਮਈ ਹੋ ਜਾਂਦੀ ਹੈ। ਜਿੱਥੇ ਗੁਰਬਾਣੀ ਵਿੱਚ ਪਾਪੀ ਮਨ ਨੂੰ ਸਮਝਾਉਣ ਵਾਸਤੇ ਵੀ ਹੈ, ਲਾਲਚੀ ਮਨ ਨੂੰ ਸਮਝਾਉਣ ਵਾਸਤੇ ਵੀ ਹੈ, ਹਰ ਤਰ੍ਹਾਂ ਦੇ ਮਨ ਨੂੰ ਸਮਝਾਉਣ ਵਾਸਤੇ ਗੁਰਬਾਣੀ ਵਿੱਚ ਸ਼ਬਦ ਨੇ, ਬਾਣੀ ਹੈ। ਉੱਥੇ ਇੱਕ ਜਗਿਆਸੂ ਜਿਹੜਾ ਬਹੁਤ ਆਪਣੇ ਆਪ ਨੂੰ ਜਿਸਨੇ ਉੱਚਾ ਉਠਾ ਲਿਆ, ਜਿਹੜਾ ਬਹੁਤ ਨਿਰਮਲ ਹੋ ਚੁੱਕਿਆ ਹੈ, ਬਸ ਉਹਦਾ ਆਖਰੀ ਡੰਡਾ ਜਿਹੜਾ ਹੈ ਉਹਦੀ ਉਹਨੂੰ ਉਹਨੇ ਪਾਰ ਕਰਨਾ ਹੈ। ਉੱਥੇ ਫਿਰ ਜਿਹੜੀ ਐਸੀ ਗੁਰਬਾਣੀ ਹੈ ਜਿਹੜੀ ਇਹਨੂੰ ਛਲਾਂਗ ਲਗਾਉਂਦੀ ਹੈ ਅੱਗੇ, ਉਹ ਗੁਰਬਾਣੀ ਕਹਿ ਲਓ, ਗੁਰੂ ਕਹਿ ਲਓ, ਉਹ ਗੁਰੂ ਉਸ ਵੇਲੇ ਇਹਨੂੰ ਐਸੀ ਵਿਚਾਰ ਬਖਸ਼ਦਾ ਹੈ, ਗੁਰੂ ਇਹਨੂੰ ਐਸੀ ਗੁਰਬਾਣੀ ਦੇ ਦਿੰਦਾ ਜਿੱਥੇ ਜਾ ਕੇ ਫਿਰ ਇਹ ਉਸ ਗੁਰਬਾਣੀ ਦਾ ਆਸਰਾ ਲੈ ਕੇ ਅੱਗੇ ਛਾਲ ਮਾਰ ਜਾਂਦਾ, ਤਿੰਨਾਂ ਗੁਣਾਂ ਤੋਂ ਪਰੇ ਨਿਕਲ ਜਾਂਦਾ। ਸੋ ਇਹਨਾਂ ਪੰਕਤੀਆਂ ਵਿੱਚ ਮਹਾਰਾਜ ਕਹਿੰਦੇ ਵੀ ਇਹ ਜਿਹੜਾ ਮਨ ਹੈ ਜਾਂ ਮਨੁੱਖ ਹੈ, ਇਹ ਤਾਂ ਹੈ ਹੀ ਨਹੀਂ, ਇਹ ਝੂਠ ਹੈ।
ਇਹਦਾ ਮਨ ਵੀ ਝੂਠਾ, ਇਹਦੇ ਵਿਚਾਰ ਵੀ ਝੂਠੇ, ਇਹਦੇ ਦੁੱਖ ਵੀ ਝੂਠੇ, ਇਹਦੇ ਸੁੱਖ ਵੀ ਝੂਠੇ, ਇਹਦੀ ਮੈਂ ਵੀ ਝੂਠੀ, ਇਹਦੀ ਮੇਰੀ ਵੀ ਝੂਠੀ। ਸੱਚ ਕੀ ਹੈ ਫਿਰ? ਉੱਥੇ ਜਗਿਆਸੂ ਜਿਹੜਾ ਆਪਣੇ ਆਪ ਨੂੰ ਨਿਰਮਲ ਕਰਦਾ ਹੈ, ਨਿਰਮਲ ਸਮਝਦਾ ਹੈ ਕਿ ਮੇਰੇ ਮਨ 'ਚ ਹੁਣ ਕੋਈ ਵਿਕਾਰ ਨਹੀਂ ਆ ਰਿਹਾ, ਮੇਰੇ ਮਨ 'ਚ ਕੋਈ ਫੁਰਨਾ ਨਹੀਂ ਆ ਰਿਹਾ, ਮੇਰੇ ਮਨ 'ਚ ਕੋਈ ਵਿਚਾਰ ਨਹੀਂ ਆ ਰਿਹਾ, ਬੜੀ ਆਨੰਦਮਈ ਅਵਸਥਾ ਹੈ। ਉਸ ਅਵਸਥਾ ਤੋਂ ਅੱਗੇ ਲੈ ਕੇ ਜਾਣ ਵਾਸਤੇ ਗੁਰਬਾਣੀ, ਗੁਰੂ ਨਾਨਕ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨੂੰ ਹਲਕਾ ਜਿਹਾ ਧੱਕਾ ਦਿੰਦੇ ਨੇ ਵੀ ਹੁਣ ਤੂੰ ਐਸੀ ਗੁਰਬਾਣੀ ਦੀ ਵਿਚਾਰ ਕਰ, ਐਸੀ ਗੁਰਬਾਣੀ ਦਾ ਆਸਰਾ ਲੈ ਜਿਹੜੀ ਗੁਰਬਾਣੀ ਤੈਨੂੰ ਹੁਣ ਅੱਗੇ ਲੈ ਜਾਵੇ ਬਸ। ਉਹ ਹੈ ਐਸੇ ਬਚਨ ਜਿਹਦੀ ਆਪਾਂ ਵਿਚਾਰ ਸ਼ੁਰੂ ਕੀਤੀ ਹੈ। ਮਹਾਰਾਜ ਕਹਿੰਦੇ ਨੇ ਵੀ ਭਾਈ ਹੁਣ ਤੂੰ ਇਹ ਇੱਥੇ ਆ ਜਾ, ਤੂੰ ਕਹਿੰਦਾ ਮੈਂ ਨਿਰਮਲ ਹੋ ਗਿਆ, ਮੇਰਾ ਕੁਛ ਹੈ ਹੀ ਨਹੀਂ ਇੱਥੇ, ਮੇਰਾ ਆਹ ਹੈ, ਤਾਂ ਹੁਣ ਤੂੰ ਇਹ ਮੇਰਾ ਜਿਹੜੀ ਮੇਰੀ ਤੇਰੀ ਵਾਲੀ ਗੱਲ ਹੈ ਨਾ, ਇਸ ਤੋਂ ਇਹਨੂੰ ਵੀ ਪਰੇ ਹਟਾ ਦੇ, ਮੈਂ ਤੇ ਤੂੰ ਦੇ ਵਿੱਚੋਂ ਬਾਹਰ ਆ ਜਾ। ਕੀ ਆ ਉੱਥੇ ਫਿਰ? ਆਪ। ਜਿੱਥੇ ਮੈਂ ਵੀ ਨਹੀਂ ਹੈ, ਉੱਥੇ ਤੂੰ ਵੀ ਨਹੀਂ ਹੈ, ਉੱਥੇ ਕੀ ਹੈ? ਉੱਥੇ ਹੈ ਆਪ। ਆਪੇ ਧਰਤੀ, ਸਾਰੀ ਖੇਲ ਜਿਹੜੀ ਆ ਉਹਨੂੰ ਮਹਾਰਾਜ ਕਹਿੰਦੇ ਆਪੇ ਧਰਤੀ ਆਪੇ ਹੈ ਰਾਹਕ। ਰਾਹਕ ਕਹਿੰਦੇ ਨੇ ਕਿਸਾਨ, ਖੇਤੀ ਕਰਨ ਵਾਲਾ। ਖੇਤ ਵੀ ਆਪ ਹੈ, ਖੇਤ ਵੀ ਪਰਮੇਸ਼ਰੀ ਹੈ। ਇਹ ਜਿਹੜੀ ਧਰਤੀ ਹੈ, ਪੰਜ ਤੱਤ ਨੇ, ਉਹਨਾਂ ਵਿੱਚੋਂ ਇੱਕ ਤੱਤ ਹੈ ਮਿੱਟੀ, ਧਰਤੀ। ਇਹ ਕਿਤੋਂ ਬਾਹਰੋਂ ਨਹੀਂ ਆਈ, ਇਹ ਪਰਮੇਸ਼ਰ ਤੋਂ ਬਾਹਰ ਬਾਹਰੋਂ ਨਹੀਂ ਆਈ ਕਿਤੋਂ। ਇਹ ਪਰਮੇਸ਼ਰ ਨੇ ਹੀ ਆਪਣੇ ਆਪ ਤੋਂ ਇਹ ਪੰਜੇ ਤੱਤ ਪੈਦਾ ਕੀਤੇ ਨੇ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਫਿਰ ਅੱਗੇ ਦੂਈ ਕੁਦਰਤ ਸਾਜੀ ਹੈ। ਨਾਮ ਦੇ ਵਿੱਚੋਂ ਫਿਰ ਉਹ ਕੁਦਰਤ ਪੈਦਾ ਹੋਈ, ਉਹਦੇ ਵਿੱਚੋਂ ਹੀ ਪਾਣੀ, ਉਹਦੇ ਵਿੱਚੋਂ ਹੀ ਜਲ, ਆਪਣੇ ਮਿੱਟੀ, ਅਗਨੀ, ਆਕਾਸ਼, ਸਭ ਕੁਝ ਉਹਦੇ ਵਿੱਚੋਂ ਪੈਦਾ ਹੋਇਆ, ਹਵਾ। ਤਾਂ ਆਪੇ ਧਰਤੀ ਆਪੇ ਹੈ ਰਾਹਕ, ਕਿਸਾਨ ਵੀ ਆਪ ਹੈ, ਖੇਤੀ ਕਰਨ ਵਾਲਾ ਵੀ ਆਪ ਹੈ, ਧਰਤੀ ਵੀ ਆਪ ਹੈ। ਆਪ ਜਮਾਏ, ਉਹ ਬੀਜ ਬੀਜ ਕੇ ਫਸਲ ਨੂੰ ਜਮਾਉਣ ਵਾਲਾ, ਫਸਲ ਨੂੰ ਪੈਦਾ ਕਰਨ ਵਾਲਾ ਵੀ ਆਪ ਹੈ। ਆਪ ਹੀ ਉਹਨੂੰ ਪੈਦਾ ਕਰਦਾ, ਫਸਲ ਨੂੰ ਜਮਾਉਂਦਾ। ਆਪ ਜਮਾਏ ਪਿਸਾਵੈ, ਜਿਹੜਾ ਅੰਨ ਪੈਦਾ ਹੋ ਗਿਆ ਉਹਨੂੰ ਜਿਹੜਾ ਪੀਸਣ ਵਾਲਾ ਹੈ ਉਹ ਵੀ ਆਪ ਹੈ, ਪੀਸਣ ਵਾਲਾ ਵੀ ਆਪ ਹੈ। ਉਹ ਕਿਤੋਂ ਨਹੀਂ ਆਇਆ। ਜਿਹੜਾ ਪੀਸ ਰਿਹਾ ਹੈ, ਜਿਹੜਾ ਮਨੁੱਖ ਕਹਿੰਦਾ ਮੈਂ ਚੱਕੀ ਲਾ ਕੇ ਕਣਕ ਦਾਣੇ ਪੀਸ ਰਿਹਾ ਹਾਂ, ਉਹ ਵੀ ਆਪ ਹੀ ਹੈ। ਇਹ ਪੰਜੇ ਤੱਤਾਂ ਦਾ ਬਣਿਆ ਹੋਇਆ ਮਨੁੱਖ, ਇਹਦੇ ਵਿੱਚ ਜਿਹੜੇ ਪ੍ਰਾਣ ਚੱਲ ਰਹੇ ਨੇ, ਇਹਦੇ ਵਿੱਚ ਜਿਹੜੀ ਬੁੱਧੀ ਬਖਸ਼ੀ ਹੈ ਇਹਨੂੰ, ਜੋ ਇਹਦੇ ਵਿੱਚ ਅਕਲ ਬਖਸ਼ੀ ਹੈ, ਇਹ ਕਿਤੋਂ ਬਾਹਰੋਂ ਨਹੀਂ ਆਈ, ਇਹ ਸਾਰੀ ਉਹਦੀ ਹੈ। ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੈ ਜਾਂ ਜਿਹੜੇ ਧਰਮ ਨੇ ਸਿਧਾਂਤ ਹੈ ਉਹਨਾਂ ਦਾ ਕਿ ਇੱਕ ਹੈ ਉਹ, ਜਦੋਂ ਹੈ ਹੀ ਇੱਕ, ਫਿਰ ਇਹ ਅਲੱਗ-ਅਲੱਗ ਕਿਵੇਂ ਹੋ ਸਕਦੇ ਨੇ? ਹਾਂ, ਸਾਡੇ ਮਨ ਦੀ ਅਵਸਥਾ ਇਹਨਾਂ ਨੂੰ ਅਲੱਗ-ਅਲੱਗ ਕਰਦੀ ਹੈ। ਸਾਡੀ ਨੀਵੀਂ ਅਵਸਥਾ ਇਹਨਾਂ ਨੂੰ ਬਹੁਤ ਖੰਡ-ਖੰਡ ਕਰ ਦਿੰਦੀ ਹੈ, ਲੱਖਾਂ ਬਣਾ ਦਿੰਦੀ ਹੈ। ਥੋੜਾ ਉੱਚਾ ਉੱਠਦੇ ਆ ਫਿਰ ਗਿਣਤੀ ਘਟ ਜਾਂਦੀ ਹੈ, ਹੋਰ ਉੱਚਾ ਉੱਠਦੇ ਆ, ਹੋਰ ਉੱਚਾ ਉੱਠਦੇ ਆ, ਫਿਰ ਦੋ ਤਿੰਨ ਤੇ ਆ ਜਾਂਦਾ ਹੈ ਵੀ ਇੱਕ ਪਰਮੇਸ਼ਰ ਹੈ, ਇੱਕ ਮਾਇਆ ਹੈ, ਇੱਕ ਇਹ ਮਨੁੱਖ ਹੈ, ਜੀਵ ਹੈ। ਪਰ ਇਸ ਤੋਂ ਅੱਗੇ ਹੋਰ ਚੱਲਦਾ, ਫਿਰ ਰੁਕਦਾ ਨਹੀਂ ਹੈ। ਗੁਰੂ ਇਹਨੂੰ ਰੁਕਣ ਨਹੀਂ ਦਿੰਦਾ। ਗੁਰੂ ਕਹਿੰਦਾ ਅਗਾਂਹ ਕੂ ਤਰਾਂਗ, ਹੁਣ ਅੱਗੇ ਨੂੰ ਚੱਲ। ਜਿਹੜਾ ਅੰਤਮ ਸੱਚ ਹੈ, ਆਖਰੀ ਸੱਚ ਹੈ, ਉੱਥੇ ਤੱਕ ਪਹੁੰਚ ਜਾ ਤੂੰ। ਹੁਣ ਤੈਨੂੰ ਹੁਣ ਮੌਕਾ ਮਿਲਿਆ। ਜਿਵੇਂ ਕਬੀਰ ਸਾਹਿਬ ਕਹਿੰਦੇ ਨਾ, ਡਗਮਗ ਛਾੜ ਰੇ ਮਨ ਬੌਰਾ, ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਦੌਰਾ। ਹੁਣ ਤਾਂ ਕਹਿੰਦੇ ਪਿੱਛੇ ਨੂੰ ਨਾ ਹਟੀ, ਡਗਮਗ ਨਾ ਕਰੀ, ਅੱਗੇ ਨੂੰ ਜਾਈ ਬਸ। ਜਰੇ ਮਰੇ, ਜਲ ਜਾ, ਮਰ ਜਾ, ਜਿਹੜੀ ਮੈਂ ਨੂੰ ਖਤਮ ਕਰਕੇ ਉਹ ਜਿਹੜਾ ਆਪੇ ਆਪ ਹੈ ਉਹਦੇ ਵਿੱਚ ਲੀਨ ਹੋ ਜਾ, ਪਿੱਛੇ ਨਾ ਹਟ ਹੁਣ। ਤੋ ਗਗਨ ਦਮਾਮਾ ਵਾਜਿਓ ਪਰਿਓ ਨਿਸ਼ਾਨੈ ਘਾਓ। ਹੁਣ ਦਮਾਮਾ ਵੱਜ ਗਿਆ ਗਗਨ ਦੇ ਵਿੱਚ। ਉਹ ਦਮਾਮਾ ਕੀ ਹੈ? ਉਹ ਹੈ ਅਨਹਦ ਨਾਦ ਤੈਨੂੰ ਸੁਣਦਾ ਹੈ, ਤੂੰ ਉਹਦੇ ਪਿਆਰ 'ਚ ਬੈਠਾ ਰਹਿਣਾ ਹੈ ਤੇ ਉਹਦੇ ਵਿੱਚ ਤੇਰੀ ਸੁਰਤ ਲੀਨ ਹੋ ਜਾਂਦੀ ਹੈ ਤੇ ਤੈਨੂੰ ਕੋਈ ਹੋਰ ਖਿਆਲ ਦੁਨੀਆ ਦਾ, ਪਦਾਰਥਾਂ ਦਾ, ਖਾਣ ਦਾ, ਪਹਿਨਣ ਦਾ, ਦਿਖਾਉਣ ਦਾ ਕੋਈ ਤਮਾ ਨਹੀਂ ਹੈ, ਕੋਈ ਮੈਂ ਉਹਦਾ ਵਾਸਤੇ ਇੰਨਾ ਭਲਾ ਕੀਤਾ, ਉਹਨੇ ਮੈਨੂੰ ਕੱਖ ਨਹੀਂ ਜਾਣਿਆ। ਇਹ ਸਾਰੇ ਖਿਆਲ ਤੇਰੇ ਜ਼ੀਰੋ ਹੋ ਗਏ, ਕਿਉਂਕਿ ਤੇਰੀ ਸਾਰੀ ਸੁਰਤ ਉਸ ਸ਼ਬਦ ਨੇ ਖਿੱਚ ਲਈ ਆਪਣੇ ਵੱਲ।
ਉਹ ਪਿਆਰਾ ਸ਼ਬਦ, ਉਹ ਪਿਆਰਾ ਦਮਾਮਾ ਜਿਹੜਾ ਹੈ, ਉਹ ਇੰਨਾ ਆਨੰਦਮਈ ਹੈ, ਤੇਰੀ ਸੁਰਤ ਨੂੰ ਉਹਨੇ ਅੰਦਰ ਟਿਕਾ ਦਿੱਤਾ, ਆਤਮ ਤੀਰਥ ਤੇ ਤੂੰ ਪਹੁੰਚ ਗਿਆ, ਤੈਨੂੰ ਸਾਰੇ ਖਿਆਲ ਭੁੱਲ ਗਏ ਤੇ ਹੁਣ ਤੂੰ ਅੱਗੇ ਤੁਰ, ਜਿੱਥੇ ਤੇਰੀ ਇਹ ਹੋਂਦ ਖੰਨੀ ਖੰਨੀ ਹੋ ਜਾਣੀ ਹੈ, ਟੁਕੜੇ ਟੁਕੜੇ ਹੋ ਜਾਣੀ ਹੈ। ਜਿੱਥੇ ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਤੂੰ ਹੁਣ ਖੇਤ 'ਚ ਆ ਗਿਆ, ਮੈਦਾਨ 'ਚ ਆ ਗਿਆ, ਉੱਥੇ ਤੇਰੀ ਗੁਰੂ ਦੇ ਸ਼ਬਦਾਂ ਨੇ, ਗੁਰੂ ਦੇ ਬਚਨਾਂ ਨੇ ਤੇਰੀ ਇਸ ਝੂਠੀ ਹੋਂਦ ਨੂੰ ਖੰਡ ਖੰਡ ਕਰਕੇ ਖਤਮ ਕਰ ਦੇਣਾ। ਤੂੰ ਜੰਗ ਦੇ ਮੈਦਾਨ 'ਚ ਆ ਗਿਆ। ਜਦੋਂ ਇਹਦੀ ਸੁਰਤ ਆਤਮ ਤੀਰਥ ਤੇ ਪਹੁੰਚ ਜਾਂਦੀ ਹੈ, ਜਦੋਂ ਇਹ ਆਨੰਦਮਈ ਹੋ ਕੇ ਅੰਤਰਮੁਖ ਹੋ ਕੇ ਬੈਠਾ ਰਹਿੰਦਾ ਹੈ, ਤਾਂ ਉਸ ਤੋਂ ਫਿਰ ਉਹ ਮਹਾਰਾਜ ਕਹਿੰਦੇ ਹੁਣ ਤੇ ਟਿਕਿਆ ਰਹਿ ਇੱਥੇ, ਗੁਰੂ ਨੇ ਹੁਣ ਤੈਨੂੰ ਖੰਡ ਖੰਡ ਕਰਨਾ ਤੇ ਤੈਨੂੰ ਗੁਰੂ ਨੇ ਸ਼ਬਦ ਮਾਰਨੇ ਨੇ ਗੁਰਬਾਣੀ ਦੇ। ਉਹ ਕਿਹੜੇ ਸ਼ਬਦ ਨੇ? ਆਹੀ ਸ਼ਬਦ ਨੇ ਹੁਣ ਕਿ ਪਿਆਰਿਆ ਹੁਣ ਤੂੰ ਇਹ ਦੇਖ, ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪਿਸਾਵੈ, ਆਪ ਪਕਾਵੈ। ਪਕਾਉਣ ਵਾਲਾ ਵੀ ਆਪ ਹੈ, ਜਿਹੜਾ ਆਟਾ ਪੀਸਿਆ ਗਿਆ ਉਹਨੂੰ ਗੁੰਨਣ ਵਾਲਾ, ਪਕਾਉਣ ਵਾਲਾ ਵੀ ਆਪ ਹੈ। ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਜਿਹੜਾ ਪਰੋਸਣ ਵਾਲਾ ਹੈ, ਕੜਛੀਆਂ ਦੁਆਰਾ ਪਾਉਣ ਵਾਲਾ ਹੈ ਭਾਂਡਿਆਂ 'ਚ, ਉਹ ਵੀ ਆਪ ਹੈ। ਆਪ ਭਾਂਡੇ ਦੇ ਪਰੋਸੈ, ਫਿਰ ਅੱਗੇ ਕਹਿੰਦੇ ਆਪੇ ਹੀ ਬਹਿ ਖਾਵੈ, ਉਹ ਖਾਣ ਵਾਲਾ ਵੀ ਆਪ ਹੈ, ਦੂਜਾ ਕੋਈ ਹੈ ਹੀ ਨਹੀਂ। ਕਹਿੰਦੇ ਇਹ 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 ਉੱਤਮ ਅਵਸਥਾ ਹੈ ਜਿੱਥੇ ਜਾ ਕੇ ਦੋ ਨਹੀਂ ਹੈ, ਜਿੱਥੇ ਮੈਂ ਵੀ ਨਹੀਂ ਹੈ, ਤੂੰ ਵੀ ਨਹੀਂ ਹੈ। ਉੱਥੇ ਜਾ ਕੇ ਉਹ ਜਦੋਂ ਆਸਾ ਦੀ ਵਾਰ ਦਾ ਚੌਵੀਵਾਂ ਸ਼ਲੋਕ ਆਉਂਦਾ ਹੈ, ਉੱਥੇ ਕਹਿੰਦੇ ਕਿਸ ਨੂੰ ਕਹੀਐ ਨਾਨਕਾ ਸਭ ਕੁਛ ਆਪੇ ਆਪ। ਕਿਹਨੂੰ ਕੀ ਉਪਦੇਸ਼ ਦਈਏ, ਕਿਹਨੂੰ ਆਖੀਏ, ਕਿਸ ਨੂੰ ਕਹੀਐ ਨਾਨਕਾ ਸਭ ਕੁਛ ਆਪੇ ਆਪ। ਪਰ ਪਿਆਰਿਓ, ਇਹ ਜਿਹੜੀ ਵਿਚਾਰ ਹੈ ਇਹ ਬਹੁਤ ਵਿਰਲਿਆਂ ਵਾਸਤੇ ਹੈ, ਸਾਰਿਆਂ ਵਾਸਤੇ ਨਹੀਂ ਹੈ। ਮੈਂ ਪਹਿਲਾਂ ਵੀ ਬੇਨਤੀ ਕਰਿਆ ਕਰਦਾ ਕਿ ਜਿਵੇਂ ਕੋਈ ਬੰਦਾ ਸਬਜ਼ੀ ਮੰਡੀ 'ਚ ਜਾਂਦਾ ਹੈ, ਕੋਈ ਤਾਂ ਆਮ ਸਬਜ਼ੀ ਖਰੀਦਦਾ ਹੈ ਜੀ, ਟਮਾਟਰ ਲੈਣੇ ਆ, ਮਟਰ ਲੈਣੇ ਆ, ਗੋਭੀ ਲੈਣੀ ਆ। ਕੁਛ ਖਾਸ ਬੰਦੇ ਹੁੰਦੇ ਨੇ, ਉਹ ਕਹਿੰਦੇ ਸਾਨੂੰ ਤਾਂ ਜੀ ਉਹ ਜਿਹੜੀ ਰੇਅਰ ਸਬਜ਼ੀ ਆਉਂਦੀ ਆ ਨਾ, ਬਹੁਤ ਵਿਰਲੀ ਸਬਜ਼ੀ ਹੁੰਦੀ ਆ, ਕਦੇ ਕਦੇ ਆਉਂਦੀ ਆ, ਸਾਨੂੰ ਤਾਂ ਉਹ ਚਾਹੀਦੀ ਹੈ। ਉਹ ਲੱਭਦੇ ਰਹਿੰਦੇ ਨੇ ਸਾਰੀ ਮੰਡੀ 'ਚ, ਕਿਸੇ ਕਿਸੇ ਕੋਲੇ ਹੁੰਦੀ ਆ, ਉਹ ਕਹਿੰਦੇ ਆਹ ਆਹ ਥੋੜ੍ਹੀ ਜਿਹੀ ਪਈ ਆ, ਲੈ ਜਾਓ। ਉਹ ਉਹਦੀ ਖੋਜ ਵੀ ਉਹਦੀ ਪੂਰੀ ਹੋ ਜਾਂਦੀ ਹੈ। ਜਗਿਆਸੂਆਂ ਦੀ ਜਿਹੜੀ ਖੋਜ ਹੁੰਦੀ ਹੈ ਉਹ ਵੀ ਇਸ ਸ੍ਰਿਸ਼ਟੀ ਵਿੱਚ ਪੂਰੀ ਕਰਨ ਵਾਸਤੇ ਬੈਠਾ ਹੈ ਮਾਲਕ।
ਬਾਕੀ ਸਭ ਨੂੰ ਦੇਈ ਜਾਂਦਾ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ, ਉੱਚੇ ਅਹੁਦੇ, ਸਾਇੰਟਿਸਟ, ਡਾਕਟਰ, ਵਕੀਲ, ਪੈਸਾ, ਜ਼ਮੀਨਾਂ ਸਭ ਨੂੰ ਦੇਈ ਜਾਂਦੇ, ਤਾਂ ਆਮ ਬਾਤਾਂ ਨੇ। ਪਰ ਵਿਰਲੇ ਜਗਿਆਸੂ ਕੋਈ ਖਾਸ ਚੀਜ਼ ਮੰਗਦੇ ਨੇ ਵੀ ਸਾਨੂੰ ਇਹ ਚੀਜ਼ ਹੈਗੀ ਇੱਥੇ। ਉਹ ਕਹਿੰਦੇ ਹਾਂ ਹੈਗੀ, ਤੇਰੇ ਵਾਸਤੇ ਵੀ ਰੱਖੀ ਹੋਈ ਹੈ ਪਰਮੇਸ਼ਰ ਨੇ, ਉਹ ਗੁਰੂ ਕੋਲੇ ਹੈ, ਉਹ ਗੁਰਬਾਣੀ ਵਿੱਚ ਹੈ, ਗੁਰੂ ਦੇ ਵਚਨਾਂ ਵਿੱਚ ਹੈ, ਸੰਤਾਂ ਦੀ ਸੰਗਤ ਵਿੱਚ ਹੈ, ਤੈਨੂੰ ਉੱਥੋਂ ਮਿਲ ਜਾਏਗੀ, ਉੱਥੋਂ ਪ੍ਰਾਪਤ ਹੋ ਜਾਂਦੀ ਹੈ। ਇਹ ਜਗਿਆਸੂ ਦੀ ਭੁੱਖ, ਜਗਿਆਸੂ ਦੀ ਜਿਹੜੀ ਇਹ ਪਿਆਸ ਹੈ, ਉੱਥੇ ਜਾ ਕੇ ਤ੍ਰਿਪਤ ਹੋ ਜਾਂਦੀ, ਉਹਨੂੰ ਮਿਲ ਜਾਂਦਾ ਹੈ। ਤੇ ਸਾਰਾ ਸੰਸਾਰ ਇਹ ਮੰਗਦਾ ਨਹੀਂ ਹੈ, ਸਾਰੇ ਸੰਸਾਰ ਦੀ ਮੰਗ ਨਹੀਂ ਹੈ, ਹੈ ਸਾਰੇ ਮਨੁੱਖਾਂ ਵਾਸਤੇ, ਹੈ ਸਾਰੇ ਮਨੁੱਖਾਂ ਵਾਸਤੇ, ਮਨੁੱਖ ਖਾ ਸਕਦੇ ਨੇ, ਪਰ ਉਸ ਸਬਜ਼ੀ ਨੂੰ ਕੋਈ ਵਿਰਲਾ ਹੀ ਖਾਂਦਾ ਹੈ, ਕੋਈ ਵਿਰਲਾ ਹੀ ਖਾਏਗਾ। ਜੇ ਕਿਸੇ ਨੂੰ ਸ਼ੂਗਰ ਹੈ ਤਾਂ ਉਹ ਕਰੇਲੇ ਬਣਾ ਬਣਾ ਕੌੜੇ ਬਣਾ ਕੇ ਖਾਏਗਾ, ਕੋਈ ਵਿਰਲਾ ਹੀ ਖਾਏਗਾ ਕੌੜੇ ਕਰੇਲੇ, ਆਮ ਤਾਂ ਨਹੀਂ ਖਾਂਦਾ। ਤੋ ਜਿਹਨੂੰ ਪਤਾ ਕਿ ਮੈਨੂੰ ਬਿਮਾਰੀ ਹੈ ਮੈਂ ਦੀ, ਮੈਂ ਹੁਣ ਇਲਾਜ ਕਰਨਾ, ਮੇਰਾ ਸਮਾਂ ਆ ਗਿਆ, ਮੈਂ ਬਹੁਤ ਖੇਲ ਖੇਲ ਹਟਿਆ, ਤੇ ਹੁਣ ਇਸ ਮੈਂ ਨੂੰ ਖਤਮ ਕਰਕੇ, ਹੁਣ ਜਦੋਂ ਮੈਂ ਖਤਮ ਹੁੰਦੀ ਹੈ ਤੇ ਤੂੰ ਵੀ ਨਾਲ ਹੀ ਖਤਮ ਹੁੰਦੀ ਪਿਆਰਿਓ, ਉੱਥੇ ਤੂੰ ਵੀ ਪਿੱਛੇ ਹਟ ਜਾਂਦੀ ਹੈ। ਉੱਥੇ ਫਿਰ ਕਿਸ ਨੂੰ ਕਹੀਐ ਨਾਨਕਾ ਸਭ ਕੁਛ ਆਪੇ ਆਪ, ਆਪੇ ਹੀ ਬਹਿ ਖਾਵੈ, ਆਪ ਹੀ ਖਾ ਰਿਹਾ ਹੈ, ਆਪ ਹੀ ਹੰਢਾ ਰਿਹਾ ਹੈ, ਆਪ ਹੀ ਕੱਪੜੇ ਬੁਣ ਰਿਹਾ ਹੈ, ਆਪ ਹੀ ਡਾਕਟਰ ਹੈ। ਆ ਦਾਸ ਦਾ ਇਸੇ ਹਫਤੇ ਵਿੱਚ ਬੱਤੀ ਸੈਕਟਰ ਹਸਪਤਾਲ, ਉੱਥੇ ਟਰੋਮਾ ਸੈਂਟਰ ਨਵਾਂ ਖੁੱਲ੍ਹਿਆ, ਸਰਕਾਰੀ ਹਸਪਤਾਲ ਹੈ, ਉੱਥੇ ਉਹਨਾਂ ਨੇ ਵੱਡਾ ਸਮਾਗਮ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਦਾਸ ਨੇ ਉੱਥੇ ਸਵਾ ਘੰਟਾ ਗੁਰਬਾਣੀ ਕੀਰਤਨ ਬਚਨ ਕਰਵਾਏ ਹੋਏ, ਮਹਾਰਾਜ ਨੇ ਕਰਵਾਏ। ਤਾਂ ਉੱਥੇ ਇਹੀ ਵਿਚਾਰ ਚੱਲੀ ਕਿ ਪਿਆਰਿਓ, ਜਿੰਨੇ ਵੀ ਕੋਈ ਡਾਕਟਰ ਹੈ, ਕੋਈ ਨਰਸ ਹੈ, ਕੋਈ ਕੰਪਿਊਟਰ ਹੈ, ਜਾਂ ਕੋਈ ਲੈਬੋਰਟਰੀ ਦਾ ਜਿਹੜਾ ਹੈ ਵਰਕਰ ਹੈ, ਟੈਕਨੀਸ਼ੀਅਨ ਹੈ, ਉਹ ਆਪ ਹੀ ਹੈ ਪਰਮੇਸ਼ਰ, ਤੇ ਜਿਹੜਾ ਪੇਸ਼ੈਂਟ ਬਣ ਕੇ ਆਉਂਦਾ ਉਹ ਵੀ ਆਪ ਹੀ ਹੈ। ਇਹ ਉੱਚੀ ਵਿਚਾਰ ਉੱਥੇ ਹੋਈ। ਉਹ ਡਾਕਟਰ ਵੀ ਆਪ ਹੈ, ਮਰੀਜ਼ ਵੀ ਆਪ ਹੈ, ਦਵਾਈਆਂ ਵੀ ਆਪ ਹੈ, ਤੇ ਦਵਾਈਆਂ ਦੇਣ ਵਾਲਾ ਵੀ ਸਭ ਆਪ ਹੈ, ਦੂਜਾ ਕੋਈ ਹੈ ਨਹੀਂ। ਇਹ ਦ੍ਰਿਸ਼ਟੀ ਹੈ ਗੁਰੂ ਦੀ, ਇਹ ਦ੍ਰਿਸ਼ਟੀ ਹੈ ਸੰਤਾਂ ਦੀ, ਇਹ ਦ੍ਰਿਸ਼ਟੀ ਹੈ ਬ੍ਰਹਮ ਦ੍ਰਿਸ਼ਟੀ ਨੂੰ ਬ੍ਰਹਮ ਦ੍ਰਿਸ਼ਟੀ ਕਹਿੰਦੇ ਨੇ। ਇਹ ਸਾਡੀ ਮੰਜ਼ਿਲ ਹੈ। ਜਿੰਨੇ ਸੁੱਖ ਲੈਣਾ ਹੈ, ਜਿੰਨੇ ਮਹਾਨ ਸੁੱਖ ਲੈਣਾ ਹੈ, ਜਿੰਨੇ ਆਪਣੇ ਸਾਰੇ ਦੁੱਖਾਂ ਦਾ ਖਾਤਮਾ ਕਰ ਲੈਣਾ ਹੈ। ਹੁਣ ਦੁਨੀਆ ਦੁੱਖਾਂ ਦਾ ਖਾਤਮਾ ਕਿਵੇਂ ਕਰਦੀ ਹੈ? ਦੁੱਖ ਤਾਂ ਕਰਮਾਂ ਦੇ ਨੇ, ਉਹ ਇੰਨੇ ਹੀ ਭੋਗਣੇ ਨੇ। ਇਹ ਕਹਿੰਦਾ ਜੀ ਮੈਂ ਸੰਤਾਂ ਕੋਲ ਜਾ ਕੇ ਅਰਦਾਸ ਕਰਾ ਦੇਵਾਂ, ਮੇਰਾ ਦੁੱਖ ਦੂਰ ਹੋ ਜੇ, ਮੇਰਾ ਕੋਈ ਦੁੱਖ ਹੋਰ ਭੁਗਤ ਲਵੇ, ਮੈਂ ਉਹਦਾ ਕਸੂਰ ਕੱਢ ਦੇਵਾਂ, ਮੈਂ ਉਹਨੂੰ ਦੋਸ਼ੀ ਠਹਿਰਾ ਦੇਵਾਂ। ਨਹੀਂ, ਦੁੱਖ ਤਾਂ ਇਹਨੂੰ ਆਪ ਹੀ ਭੁਗਤਣੇ ਪੈਣੇ ਨੇ। ਜੇ ਸੰਤ ਅਰਦਾਸ ਕਰਦਾ ਹੈ ਤਾਂ ਉਹਦਾ ਦੁੱਖ ਥੋੜਾ ਅੱਗੇ ਹੋ ਜਾਂਦਾ ਹੈ, ਸਮਾਂ ਟਲ ਜਾਂਦਾ ਹੈ, ਅੱਗੇ ਜਾ ਕੇ ਭੋਗ ਲਏਗਾ। ਰਤਵਾੜਾ ਸਾਹਿਬ ਇੱਕ ਸੇਵਾਦਾਰ ਆਇਆ ਕਰਦਾ ਸੀ, ਤਾਂ ਉਹ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਲੱਤ ਵੱਢੀ ਗਈ। ਸੱਤਰ ਸਾਲ ਦੀ ਉਹਦੀ ਉਮਰ ਸੀ ਤੇ ਮਹਾਂਪੁਰਸ਼ ਨੂੰ ਕਹਿੰਦਾ, ਬਾਬਾ ਜੀ ਐਕਸੀਡੈਂਟ ਹੋ ਗਿਆ, ਲੱਤ ਵੱਢੀ ਗਈ, ਬੜਾ ਔਖਾ ਹੋ ਗਿਆ। ਮਹਾਂਪੁਰਸ਼ ਕਹਿੰਦੇ, ਹੁਣ ਤਾਂ ਤੂੰ ਵਿਹਲਾ ਹੈ, ਸੱਤਰ ਸਾਲ ਬੱਚੇ ਵਿਆਹ ਤੇ ਸਭ ਕੁਝ ਵਿਆਹ ਤੇ ਵਿਹਲਾ ਹੈ, ਜੇ ਇਹੀ ਤੇਰੀ ਲੱਤ ਪੱਚੀ ਤੀਹ ਸਾਲ ਚ ਵੱਢੀ ਜਾਂਦੀ ਫਿਰ ਤੇਰਾ ਕੀ ਹਾਲ ਹੁੰਦਾ? ਉਦੋਂ ਮਹਾਰਾਜ ਨੇ ਬਖਸ਼ਤੀ, ਤੇਰਾ ਕਰਮ ਉਦੋਂ ਨਹੀਂ ਭੁਗਤਾਇਆ, ਹੁਣ ਭੁਗਤਾ ਦਿੱਤਾ। ਜਦੋਂ ਤੂੰ ਵਿਹਲਾ ਹੋ ਗਿਆ, ਬੈਠਾ ਰਹਿ, ਤੂੰ ਕੀ ਕਰਨਾ? ਸੋ ਪਿਆਰਿਓ, ਸੰਤਾਂ ਦੀ ਕਿਰਪਾ ਤਾਂ ਹੁੰਦੀ ਹੈ, ਪਰ ਉਹ ਕਰਮ ਤਾਂ ਇਹਨੇ ਭੁਗਤਣਾ। ਸੰਤ ਉਸ ਕਰਮ ਨੂੰ ਥੋੜਾ ਅੱਗੇ ਕਰ ਕਰ ਦਿੰਦੇ ਨੇ ਵੀ ਚਲੋ ਹੁਣ ਇਹਦਾ ਪੈਸੇ ਕਮਾਉਣ ਦਾ, ਬੱਚੇ ਪਾਲਣ ਦਾ, ਡਿਊਟੀਆਂ ਦਾ ਸਮਾਂ ਹੈ, ਥੋੜਾ ਅੱਗੇ ਜਾ ਕੇ ਭੋਗ ਲਏਗਾ। ਦਇਆ ਕਰ ਦਿੰਦੇ ਨੇ, ਪਰ ਕਰਮ ਇੰਨੇ ਹੀ ਭੋਗਣੇ ਨੇ। ਪਰ ਹੁਣ ਇਹ ਕਰਮ ਤਾਂ ਕਰਦਾ ਆਪਣੀ ਮਨ ਮਰਜ਼ੀ ਨਾਲ, ਮਨਮਾਨੀ ਨਾਲ, ਪਰ ਦੁੱਖ ਭੋਗਣ ਲੱਗਾ ਕਹਿੰਦਾ ਕੋਈ ਹੋਰ ਭੋਗ ਲਵੇ। ਨਹੀਂ, ਇਹ ਦੁੱਖ ਇਹਦੇ ਪਿੱਛੇ ਪਏ ਹੋਏ ਨੇ। ਤੇ ਮਹਾਰਾਜ ਕਹਿੰਦੇ ਆ ਵੀ ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇ। ਰਾਮ ਕਹਿੰਦੇ ਨੇ ਜਿਹੜਾ ਰਮਿਆ ਹੋਇਆ ਹਰ ਥਾਂ ਤੇ, ਹਰ ਕਣ ਕਣ ਵਿੱਚ, ਸਾਡੇ ਅੰਦਰ ਬਾਹਰ, ਸਾਡਾ ਸਾਡੇ ਪ੍ਰਾਣਾਂ ਦਾ ਆਧਾਰਾ, ਸਤ ਚਿੱਤ ਆਨੰਦ ਸ਼ਬਦ ਸਰੂਪ ਗੁਰੂ ਪਰਮੇਸ਼ਰ, ਉਹੀ ਰਾਮ ਹੈ, ਉਹੀ ਗੁਰੂ ਪਰਮੇਸ਼ਰ ਹੈ, ਉਹੀ ਅੱਲਾ ਹੈ, ਉਹੀ ਗੋਡ ਹੈ। ਉਹਦੀ ਸ਼ਰਨ ਚ ਆ ਜਾਵੇ। ਉਹਦੀ ਸ਼ਰਨ ਚ ਆਏਗਾ ਤਾਂ ਉੱਥੇ ਇਹਨੂੰ ਉੱਤਮ ਬਚਨ ਸੁਣਨ ਵਾਸਤੇ ਮਿਲਣਗੇ। ਜਦੋਂ ਗੁਰੂ ਦੀ ਸ਼ਰਨ ਚ ਜਾਏਗਾ, ਗੁਰੂ ਦੇ ਬਚਨ ਸੁਣਨ ਨੂੰ ਮਿਲਣਗੇ, ਨਿਤਨੇਮ ਕਰੇਗਾ, ਬਾਣੀ ਪੜ੍ਹੇਗਾ, ਉਹ ਬਚਨ ਇਹਦੇ ਦੁੱਖਾਂ ਨੂੰ ਹੌਲੀ ਹੌਲੀ ਖਤਮ ਕਰਨਗੇ। ਕਿਵੇਂ? ਇਹਨੂੰ ਪਤਾ ਲੱਗ ਜਾਏਗਾ ਕਿ ਮੈਂ ਹੈ ਨਹੀਂ ਇੱਥੇ, ਉਹ ਆਪ ਹੀ ਹੈ, ਉਹਦੇ ਹੀ ਸਰੀਰ ਨੇ। ਤੋ ਇਹਦਾ ਇਹ ਭਰਮ ਦੂਰ ਹੋ ਜਾਏਗਾ ਕਿ ਮੈਂ ਹਾਂ ਜਾਂ ਇਹ ਸੰਸਾਰ ਹੈ। ਪਿਆਰੋ, ਬਾਤਾਂ ਤਾਂ ਇਹ ਬੜੀਆਂ ਸੌਖੀਆਂ ਕਹਿਣ ਨੂੰ ਨੇ, ਪਰ ਇਹਦੇ ਵਾਸਤੇ ਇਹਨਾਂ ਨੂੰ ਜਦੋਂ ਸਾਨੂੰ ਅਪਣਾਉਣੀਆਂ ਪੈਂਦੀਆਂ ਨੇ, ਜਦੋਂ ਸਾਡੇ ਸਾਹਮਣੇ ਉਹ ਚੀਜ਼ ਆਉਂਦੀ ਹੈ, ਦੁੱਖ ਆਉਂਦਾ ਹੈ, ਉਹਨੂੰ ਬਰਦਾਸ਼ਤ ਕਰਨਾ, ਉਹਨੂੰ ਗੁਰੂ ਦੇ ਬਚਨਾਂ ਅਨੁਸਾਰ ਉਹਨੂੰ ਬਰਦਾਸ਼ਤ ਕਰਨਾ, ਸਹਿਣ ਕਰ ਲੈਣਾ ਬੜਾ ਔਖਾ ਹੋਇਆ। ਪਰ ਜਦੋਂ ਇਹ ਆਪਣੇ ਆਪ ਨੂੰ ਛੱਡ ਦਿੰਦਾ, ਜਦੋਂ ਗੁਰੂ ਇਹਨੂੰ ਕੋਈ ਝਲਕ ਦਿਖਾ ਦਿੰਦਾ ਹੈ, ਇਹਨੂੰ ਕੋਈ ਇੱਕ ਨਿਮਖ ਦਰਸ਼ਨ ਦਿਖਾ ਦਿੰਦਾ ਹਲਕੇ ਜੇ ਕੁਛ, ਉਹ ਜਾਣ ਜਾਂਦਾ ਇਹ ਕਿ ਇੱਥੇ ਕੋਈ ਸ਼ਕਤੀ ਵਰਤ ਰਹੀ ਹੈ, ਉਦੋਂ ਫਿਰ ਇਹਦਾ ਵਿਸ਼ਵਾਸ ਡੋਲਦਾ ਨਹੀਂ ਹੈ। ਦੁੱਖ ਆਏਗਾ, ਧੋਖੇ ਹੋਣਗੇ, ਠੱਗੀਆਂ ਹੋਣਗੀਆਂ, ਬਿਮਾਰੀਆਂ ਆਉਣਗੀਆਂ, ਸਭ ਕੁਝ ਹੋਏਗਾ, ਤਾਂ ਉਹਨਾਂ ਵਿੱਚੋਂ ਗੁਰੂ ਦਾ ਵਚਨ ਇਹਨੂੰ ਕੱਢ ਲਏਗਾ। ਇਹਨੂੰ ਧੀਰਜ ਆਏਗੀ, ਹਿੰਮਤ ਆਏਗੀ, ਸਹਿਣਸ਼ੀਲਤਾ ਆਏਗੀ। ਹੌਲੀ ਹੌਲੀ ਫੇਰ ਇਹ ਸ਼ਬਦ ਦੇ ਆਸਰੇ, ਗੁਰੂ ਦੇ ਆਸਰੇ ਉਸ ਉੱਤਮ ਅਵਸਥਾ ਤੇ ਪਹੁੰਚ ਜਾਏਗਾ ਜਿੱਥੇ ਸਾਡੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਬੰਦ ਬੰਦ ਕਰਾ ਦਿੱਤੇ। ਉਹਨਾਂ ਮਾਤਾਵਾਂ ਨੇ, ਉਹਨਾਂ ਬੱਚਿਆਂ ਨੇ ਗੁਰੂ ਦੇ ਆਸਰੇ ਆਪ ਛੱਡ ਸਦਾ ਰਹੈ ਪਰਣੈ ਗੁਰ ਬਿਨ ਅਵਰ ਨਾ ਜਾਣੈ ਕੋਇ। ਉੱਥੇ ਜਾਣਿਆ ਨਹੀਂ ਹੈ ਕਿ ਅਸੀਂ ਹਾਂ, ਉੱਥੇ ਗੁਰੂ ਨੂੰ ਜਾਣਿਆ, ਗੁਰੂ ਦੀ ਖੇਡ ਹੈ, ਗੁਰੂ ਹੈ, ਉਹ ਆਪ ਹੈ। ਤਾਂ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਆਪਣੇ ਘਰ ਬਾਰ ਲੁਟਾ ਦਿੱਤੇ, ਬੰਨ ਬੰਨ ਕਰਾ ਦਿੱਤੇ, ਬੱਚੇ ਕੁਹਾ ਲਏ ਮਾਵਾਂ ਨੇ। ਉਹ ਵੀ ਸਾਡੇ ਵਰਗੇ ਸੀ। ਉਹ ਕਿਹੜੀ ਸ਼ਕਤੀ ਸੀ ਜਿਹੜੀ ਉਹਨਾਂ ਨੂੰ ਇਹ ਸ਼ਹੀਦੀਆਂ ਦੇਣ ਵਾਸਤੇ ਉਤਸ਼ਾਹਤ ਕਰ ਗਈ? ਪਿੱਛੇ ਨਹੀਂ ਹਟੇ, ਡੋਲੇ ਨਹੀਂ, ਘਬਰਾਏ ਨਹੀਂ। ਉਹ ਇਹੀ ਸ਼ਕਤੀ ਹੈ, ਆਤਮਿਕ ਸ਼ਕਤੀ, ਸਾਡਾ ਆਪਣਾ ਸਰੂਪ, ਜੋ ਗੁਰਬਾਣੀ ਇਹਨੂੰ ਦੱਸਦੀ ਹੈ ਕਿ ਭਾਈ ਪਿਆਰਿਆ, ਉਹ ਉਹ ਹੈ, ਤੇਰੀ ਬੁੱਧੀ ਵਿੱਚ ਵੀ ਉਹੀ ਹੈ, ਤੇਰੇ ਪ੍ਰਾਣਾਂ ਵਿੱਚ ਵੀ ਉਹੀ ਹੈ, ਤੈਨੂੰ ਬਲ ਵੀ ਉਹਦਾ ਹੀ ਹੈ, ਸ਼ਕਤੀ ਵੀ ਉਹਦੀ ਹੈ, ਉਹ ਸਭ ਕੁਝ ਉਹਦਾ ਹੈਗਾ, ਸਭ ਕੁਝ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀਓ। ਜਦੋਂ ਸਭ ਕੁਝ ਉਹ ਹੈਗਾ, ਫਿਰ ਇਹਨੂੰ ਇਹਦਾ ਤਾਂ ਕੋਈ ਇਹਦੀ ਤਾਂ ਹੋਂਦ ਹੈ ਨਹੀਂ, ਪਰ ਇਹਦੀ ਹੋਂਦ ਗੱਲਾਂ ਨਾਲ ਮਿਟਣੀ ਨਹੀਂ ਹੈ, ਇਹਨੂੰ ਕਦਮ ਚੱਕਣੇ ਪੈਣਗੇ, ਪ੍ਰੈਕਟੀਕਲ ਚ ਆਉਣਾ ਪਏਗਾ। ਆਹ ਜਿਹੜੇ ਇਤਿਹਾਸ ਸੁਣਾਉਂਦੇ ਨੇ ਨਾ ਸਟੇਜਾਂ ਉੱਤੇ, ਮੇਰੀ ਇਹਨਾਂ ਨਾਲ ਕਦੇ ਬਣੀ ਨਹੀਂ ਹੈ। ਮੈਂ ਕਹਿੰਦਾ ਵੀ ਤੁਸੀਂ ਇਤਿਹਾਸ ਸ਼ੁਰੂ ਕਰ ਦਿੰਦੇ ਹੋ, ਸ਼ੁਰੂ ਤੋਂ ਲੈ ਕੇ ਵਾਢੇ ਤੋਂ ਲੈ ਕੇ ਅਖੀਰ ਤੱਕ ਕੋਈ ਸੰਗਤਾਂ ਨੇ ਪੇਪਰ ਦੇਣੇ ਨੇ ਇਤਿਹਾਸ ਦੇ। ਸੰਗਤਾਂ ਨੂੰ ਪ੍ਰੈਕਟੀਕਲ ਕਰਾਓ, ਸੰਗਤਾਂ ਨੂੰ ਉਹ ਗੁਰਬਾਣੀ ਦੇ ਸ਼ਬਦਾਂ ਦੀ ਚੋਟ ਮਾਰੋ। ਠੀਕ ਹੈ, ਗੁਰੂ ਨੇ ਚੋਟ ਮਾਰੀ, ਉਹ ਇਤਿਹਾਸ ਬਣਿਆ। ਜਿਹੜੇ ਗੁਰਸਿੱਖਾਂ ਤੇ ਕਿਰਪਾ ਕੀਤੀ ਗੁਰੂ ਨੇ, ਉਹ ਗੁਰਸਿੱਖਾਂ ਦੀ ਅਵਸਥਾ ਉੱਚੀ ਬਣੀ, ਉਹਨਾਂ ਦੀ ਅਸੀਂ ਗੱਲ ਕਰਦੇ ਹਾਂ, ਉਹ ਗੱਲ ਕਰਨੀ ਬਣਦੀ ਹੈ। ਪਰ ਉਸ ਪ੍ਰਕਰਨ ਨੂੰ ਮੁੱਖ ਰੱਖ ਕੇ ਜਿੱਥੋਂ ਅਸੀਂ ਸ਼ੁਰੂ ਕਰਦੇ ਹਾਂ ਕਿ ਸਾਡਾ ਜੀਵਨ ਪ੍ਰੈਕਟੀਕਲ ਕਿਵੇਂ ਕਰਨਾ ਹੈ, ਉਹਦੇ ਵਿੱਚ ਕੋਈ ਆਸਰਾ ਲੈਣ ਵਾਸਤੇ ਉਹ ਪ੍ਰਕਰਨ ਜ਼ਰੂਰੀ ਹੋਇਆ ਕਰਦਾ। ਪਰ ਇਹ ਨਹੀਂ ਹੈ ਕਿ ਅਸੀਂ ਉਹ ਤਰੀਕਾ, ਉਹੀ ਨਾਮ ਇਤਿਹਾਸ ਦੇ, ਉੱਥੇ ਇਹ ਹੋਇਆ, ਉੱਥੇ ਇਹ ਹੋਇਆ, ਉਹਨੇ ਆਹ ਕਿਹਾ, ਅੱਗੋਂ ਆਹ ਕਿਹਾ, ਸਾਰਾ ਇਤਿਹਾਸ ਜੋ ਜਿਵੇਂ ਕਿ ਕਿਤਾਬਾਂ 'ਚ ਲਿਖਿਆ ਹੁੰਦਾ। ਗੁਰਬਾਣੀ ਦੀ ਵਿਚਾਰ ਬਹੁਤ ਜ਼ਰੂਰੀ ਹੈ। ਗੁਰਬਾਣੀ ਇਤਿਹਾਸ ਬਣਾਉਂਦੀ ਹੈ, ਜੀਵਨ ਇਤਿਹਾਸ ਬਣਾਉਂਦਾ ਹੈ। ਜਦੋਂ ਕੋਈ ਪ੍ਰੈਕਟੀਕਲ ਕਰਦਾ ਹੈ, ਉਦੋਂ ਇਤਿਹਾਸ ਬਣਦਾ ਹੈ। ਇਤਿਹਾਸ ਆਪਣੇ ਆਪ 'ਚ ਨਹੀਂ ਬਣਦਾ, ਕੁਝ ਨਹੀਂ ਹੈ। ਜਦੋਂ ਗੁਰੂ ਕਿਰਪਾ ਕਰਕੇ ਕਿਸੇ ਨੂੰ ਜੀਵਨ ਬਖਸ਼ਦਾ ਹੈ, ਗੁਰਬਾਣੀ ਦੀ ਵਿਚਾਰ, ਸਤਸੰਗ, ਉਹ ਪ੍ਰੈਕਟੀਕਲ ਕਰਦਾ ਹੈ, ਆਪਣੇ ਆਪ ਨੂੰ ਖਤਮ ਕਰਦਾ ਹੈ, ਉਦੋਂ ਇਤਿਹਾਸ ਬਣਦਾ ਹੈ। ਅਸੀਂ ਪਹਿਲੇ ਇਤਿਹਾਸ ਬਣਾਈ ਜਾਂਦੇ ਹਾਂ। ਉਹ ਇਤਿਹਾਸ 'ਚ ਕੀ ਹੁੰਦਾ? ਇਤਿਹਾਸ ਵਿੱਚ ਭਾਵਨਾਵਾਂ ਹੁੰਦੀਆਂ ਨੇ। ਕਿਤੇ ਬੈਰਾਗ ਆ ਗਿਆ, ਕਿਤੇ ਕੋਈ ਹੋਰ ਆ ਗਿਆ, ਹੋਰ ਆ ਗਿਆ। ਇਹ ਇਹ ਜਜ਼ਬੇ ਅੱਛੇ ਨੇ, ਪਰ ਇਹ ਜਜ਼ਬੇ ਅੱਗੇ ਤੱਕ ਨਹੀਂ ਲੈ ਕੇ ਜਾਂਦੇ। ਇਹ ਜਜ਼ਬੇ ਸਾਨੂੰ ਅੱਗੇ ਧੱਕਾ ਤਾਂ ਮਾਰਦੇ ਨੇ, ਪਰ ਇਹਨਾਂ ਜਜ਼ਬਿਆਂ ਵਿੱਚ ਹੀ ਰੱਖਣਾ। ਹੁਣ ਜੇ ਕੋਈ ਵੀਹ ਸਾਲ ਤੋਂ ਲੱਗਿਆ ਹੋਇਆ ਹੈ, ਉਹ ਇਤਿਹਾਸ 'ਚ ਹੀ ਲੱਗਿਆ ਹੋਇਆ। ਉਹ ਤੱਤ ਵਚਨਾਂ ਵਿੱਚ, ਯਥਾਰਥ ਵਚਨਾਂ ਵਿੱਚ, ਨਿਰੋਲ ਪਰਮਾਰਥ ਦੇ ਵਚਨਾਂ ਵਿੱਚ, ਜਿੱਥੇ ਗੁਰਬਾਣੀ 'ਚ ਇਤਿਹਾਸ ਨਹੀਂ ਹੈ, ਗੁਰਬਾਣੀ ਵਿੱਚ ਤਾਂ ਸ਼ਬਦ ਦੀ ਚੋਟ ਹੈ। ਉਸ ਤਾਂ ਇਹਨੂੰ ਸਮਝਾਇਆ ਗਿਆ ਹੈ ਕਿ ਤੂੰ ਆਤਮ ਤੀਰਥ ਤੇ ਕਿਵੇਂ ਪਹੁੰਚਣਾ ਹੈ। ਉਹਦੀ ਲਗਾਤਾਰ ਵਿਚਾਰ ਹੋਵੇ, ਉੱਥੇ ਇਹਨੂੰ ਬੈਰਾਗ ਤਿਆਗ ਦੀ ਬਾਤ ਹੋਵੇ, ਮੈਂ ਭਾਵ ਦੇ ਤਿਆਗ ਦੀ ਬਾਤ ਹੋਵੇ, ਨਹੀਂ ਤਾਂ ਪਿਆਰਿਓ ਇਹ ਉੱਥੇ ਘੁੰਮੀ ਜਾਏਗਾ। ਕਦੇ ਕੋਈ ਜਜ਼ਬਾ ਆ ਗਿਆ, ਪਿਆਰ ਦਾ ਜਜ਼ਬਾ ਆ ਗਿਆ, ਭਾਵਨਾ ਆ ਗਈ, ਮੁੜ ਕੇ ਫੇਰ ਉੱਥੇ ਪਿੱਛੇ ਮੁੜ ਜਾਂਦਾ, ਅੱਗੇ ਨੂੰ ਤਾਂ ਜਾਂਦਾ ਨਹੀਂ। ਦੂਜਿਆਂ ਨੂੰ ਮਾੜਾ ਕਹੀ ਜਾਂਦਾ ਵੀ ਸਾਡੇ ਬੱਚੇ ਸ਼ਹੀਦ ਕਰਤੇ ਜੀ ਇਹਨਾਂ ਮੁਸਲਮਾਨਾਂ ਨੇ ਜੀ, ਰਾਜਿਆਂ ਨੇ ਜੀ, ਇਹ ਜੀ ਪਹਾੜੀਆਂ ਨੇ ਸਾਡੇ ਗੁਰੂਆਂ ਤੇ ਹਮਲਾ ਕਰਤਾ ਜੀ, ਇਹ ਉਹ ਕਰਤਾ ਜੀ। ਇਹ ਤਾਂ ਇੱਕ ਤਾਂ ਆਇਆ ਨਹੀਂ, ਇੱਕ ਚ ਤਾਂ ਆਇਆ ਨਹੀਂ। ਉਹ ਸਾਰੀ ਉਮਰ ਇਤਿਹਾਸ ਦੇ ਵਿੱਚ ਜੋ ਦਵੰਦ ਹੈ, ਇੱਕ ਪਾਸੇ ਜ਼ੁਲਮ ਹੈ, ਇੱਕ ਪਾਸੇ ਜ਼ੁਲਮ ਸਹਿਣ ਵਾਲੇ ਨੇ, ਇਹ ਦਵੰਦ 'ਚ ਬਣਿਆ ਰਹਿੰਦਾ। ਇਹ ਕਦੋਂ ਇਹ ਦੇਖੇਗਾ ਕਿ ਉਹ ਵੀ ਆਪ ਹੈ, ਉਹ ਵੀ ਆਪ ਹੈ, ਦੋਨੇ ਪਾਸੇ ਆਪ ਹੈ? ਕਦੋਂ ਜਾਏਗਾ ਉਸ ਉਸ ਦਵਾਰ ਤੋਂ ਪਰਲੇ ਪਾਸੇ ਕਦੋਂ ਜਾਏਗਾ? ਸੋ ਪਿਆਰਿਓ, ਸਾਰੀਆਂ ਵਿਚਾਰਾਂ ਸਤਸੰਗ ਵਿੱਚ, ਮਹਾਂਪੁਰਸ਼ਾਂ ਦੇ ਸਤਸੰਗ ਵਿੱਚ ਇਹ ਉੱਤਮ ਵਿਚਾਰਾਂ ਇਹ ਸੁਣਨੀਆਂ ਹੁੰਦੀਆਂ ਜਗਿਆਸੂ ਨੇ, ਤਾਂ ਜਾ ਕੇ ਇਹਦਾ ਭਰਮ। ਸਮਾਂ ਇਹਦੇ ਕੋਲ ਹੈ ਨਹੀਂ, ਸਮਾਂ ਇਹਦੇ ਕੋਲ ਹੈ ਨਹੀਂ, ਸਮਾਂ ਇਹਦਾ ਖਾ ਲਿਆ ਕੰਮਾਂ ਕਾਰਾਂ ਨੇ। ਜਿਹੜਾ ਜੇ ਕਿਤੇ ਮਾੜਾ ਮੋਟਾ ਸਤਸੰਗ ਜਾਂਦਾ, ਉੱਥੇ ਇਹਨੂੰ ਉਹੀ ਵਚਨ, ਉਹੀ ਇਤਿਹਾਸ ਦੀਆਂ ਗਿਣਤੀਆਂ ਮਿਣਤੀਆਂ। ਤੋ ਨਿਰੋਲ ਗੁਰਬਾਣੀ ਦੀ ਵਿਚਾਰ ਇਹਨੂੰ ਸਟੈਪ ਬਾਏ ਸਟੈਪ, ਜਿਵੇਂ ਜਪਜੀ ਸਾਹਿਬ ਦੀਆਂ ਪੌੜੀਆਂ ਨੇ, ਕਦੇ ਵਿਚਾਰ ਕਰਦੇ ਨੇ ਕਿਤੇ ਇਹ ਵੀ ਪਹਿਲੀ ਪੌੜੀ ਤੋਂ ਦੂਜੀ ਪੌੜੀ, ਤੀਜੀ ਪੌੜੀ, ਅੱਗੇ ਕਿਵੇਂ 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 ਉਹਦੀ ਬੇਅੰਤਤਾਈ ਦੀ ਕਿਵੇਂ ਗੱਲ ਕਿਵੇਂ ਆ, ਉਹ ਕਿਵੇਂ ਬੇਅੰਤ ਹੈ ਪਰਮੇਸ਼ਰ, ਕਿਵੇਂ ਉਹ ਰਚਨਾ ਉਹਦੀ ਕਿਵੇਂ ਬੇਅੰਤ ਹੈ। ਇਹ ਸਟੈਪ ਬਾਏ ਸਟੈਪ ਗੁਰੂ ਮਹਾਰਾਜ ਨੇ ਜੋ ਲਿਖਿਆ ਹੈ, ਇਹ ਜਗਿਆਸੂ ਨੂੰ ਇਹਦੀ ਲੋੜ ਹੈ, ਜ਼ਰੂਰਤ ਹੈ, ਬ੍ਰਹਮ ਵਿਚਾਰ ਦੀ ਜ਼ਰੂਰਤ ਹੈ ਇਹਨੂੰ, ਪਦਾਰਥ ਦੇ ਵਿਚਾਰ ਦੀ ਨਹੀਂ। ਪਦਾਰਥ ਦਾ ਵਿਚਾਰ ਉਹ ਹਲਕਾ ਜਿਹਾ ਉਹਦੀ ਸਪੋਰਟ ਚਾਹੀਦੀ ਹੈ ਉਹਨੂੰ ਬਸ, ਕਿਉਂਕਿ ਇਹਦਾ ਮਨ ਪਦਾਰਥ ਨੂੰ ਸਮਝਦਾ ਜਲਦੀ। ਸੋ ਇਸ ਕਰਕੇ ਇਹ ਜੋ ਤੁਕਾਂ ਨੇ ਗੁਰਬਾਣੀ ਦੀਆਂ, ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪਸਾਵੈ, ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਵੈ ਖਾਵੈ। ਇਹਦਾ ਅਰਥ ਹੈ ਕਿ ਪਿਆਰਿਓ, ਉਹ ਆਪ ਹੀ ਹੈ ਇੱਥੇ। ਮਨ ਰੇ ਜਿਨ ਆਪਣਾ ਭਰਮ ਗਵਾਤਾ, ਤਿਸਕੇ ਭਾਣੇ ਕੋਈ ਨਾ ਭੁੱਲਾ, ਜਿਨ ਸਗਲੋ ਬ੍ਰਹਮ ਪਛਾਤਾ। ਉੱਥੇ ਕੋਈ ਹੈ ਹੀ ਨਹੀਂ, ਉੱਥੇ ਸਭ ਦਾ ਭਲਾ ਨਹੀਂ ਮੰਗਦਾ ਫਿਰ ਇਹ। ਦੇਖੋ ਕਿੰਨੀ ਉੱਚੀ ਬਾਤ ਆ ਗਈ ਇੱਥੇ। ਇੱਕ ਤਾਂ ਆਪਾਂ ਕਹਿੰਦੇ ਜੀ ਗੁਰਸਿੱਖ ਸਭ ਦਾ ਭਲਾ ਮੰਗਦਾ ਹੈ, ਨਹੀਂ, ਇਸ ਤੋਂ ਅੱਗੇ ਚੱਲਣਾ ਹੈ। ਉਹ ਗੁਰਸਿੱਖ ਕਹਿੰਦਾ ਇੱਥੇ ਸਭ ਦਾ ਭਲਾ ਹੋ ਰਿਹਾ ਹੈ, ਬਸ। ਮੰਗਣ ਦੀ ਵੀ ਇੱਥੇ, ਮੰਗਣ ਵਿੱਚ ਵੀ ਇਹਦੀ ਹਸਤੀ ਰੜਕਦੀ ਹੈ। ਜਦੋਂ ਇਹ ਮੰਗਦਾ ਤਾਂ ਉਦੋਂ ਇਹਦੀ ਹੋਂਦ ਰੜਕਦੀ ਹੈ ਨਾ। ਇਸ ਤੋਂ ਅੱਗੇ ਚੱਲ ਕਹਿੰਦੇ ਇੱਥੇ ਤੂੰ ਇਹ ਆਪਣੇ ਮਨ 'ਚ ਭਾਵਨਾ ਲੈ ਕੇ ਆ ਕਿ ਇੱਥੇ ਸਭ ਦਾ ਭਲਾ ਹੋ ਰਿਹਾ ਹੈ। ਜੋ ਜਿੱਥੇ ਖੜਾ ਹੈ, ਜੇ ਕੋਈ ਚੋਰੀ ਕਰਦਾ ਹੈ, ਜੇ ਕੋਈ ਰਿਸ਼ਵਤ ਲੈਂਦਾ ਹੈ, ਜੋ ਜਿੱਥੇ ਖੜਾ ਹੈ ਇੱਥੇ ਕੋਈ ਭੁੱਲਿਆ ਨਹੀਂ ਹੋਇਆ, ਇੱਥੇ ਪਰਮੇਸ਼ਰ ਸਭ ਦਾ ਭਲਾ ਕਰ ਰਿਹਾ ਕਿਉਂਕਿ ਸਾਰਿਆਂ ਵਿੱਚ ਆਪ ਹੈ। ਇਹ ਉੱਚੀਆਂ ਵਿਚਾਰਾਂ, ਇਹ ਬ੍ਰਹਮ ਵਿਚਾਰਾਂ ਇਹਦੀ ਸੁਰਤ ਨੂੰ ਬਹੁਤ ਉੱਚਾ ਲੈ ਜਾਂਦੀਆਂ ਨੇ, ਆਨੰਦ 'ਚ ਲੈ ਜਾਂਦੀਆਂ ਨੇ, ਤੇ ਇਹਨੂੰ ਫਿਰ ਮਾੜੇ ਮੋਟੇ ਦੁੱਖ ਦੁਨੀਆ ਦੇ ਕੋਈ ਨੇੜੇ ਲੱਗਦੇ ਨਹੀਂ ਹੈ। ਇਹ ਕਰਦਾ ਰਹੇ, ਲੱਗਿਆ ਰਹੇ, ਇਹਨਾਂ ਵਿਚਾਰਾਂ ਵਿੱਚ ਇਹਦਾ ਮਨ ਲੱਗਿਆ ਰਹੇ, ਹੌਲੀ ਹੌਲੀ ਰੰਗ ਲੱਗ ਜਾਏਗਾ ਇਹਨੂੰ, ਉਸ ਨਾਮ ਦਾ ਰੰਗ ਲੱਗ ਜਾਏਗਾ, ਬ੍ਰਹਮ ਦਾ ਰੰਗ ਲੱਗ ਜਾਏਗਾ। ਫਿਰ ਇਹਦਾ ਇਹਦਾ ਮਨ ਅਮਨ ਹੋ ਜਾਏਗਾ, ਸ਼ਾਂਤ ਹੋ ਜਾਏਗਾ, ਇਹਦੇ ਦੁੱਖਾਂ ਦਾ ਖਾਤਮਾ ਹੋ ਜਾਏਗਾ, ਉਸ ਬ੍ਰਹਮ ਵਿੱਚ ਇਹ ਲੀਨ ਹੋ ਜਾਏਗਾ। ਬ੍ਰਹਮ ਵਿਚਾਰ ਕਰਦਾ ਕਰਦਾ, ਆਤਮ ਚਿੰਤਨ ਕਰਦਾ ਕਰਦਾ ਉਸ ਪਰਮ ਆਤਮਾ ਚ ਲੀਨ ਹੋ ਜਾਏਗਾ। ਇਹ ਇਹਦੀ ਮੰਜ਼ਿਲ ਹੈ। ਸ਼ੁਰੂਆਤ ਗੁਰਬਾਣੀ ਪੜ੍ਹਨਾ, ਵਿਚਾਰਨਾ, ਸੰਗਤ ਕਰਨੀ, ਸੇਵਾ ਕਰਨੀ ਉੱਥੋਂ ਹੁੰਦੀ ਹੈ ਤੇ ਇਹਦੀ ਮੰਜ਼ਿਲ ਹੌਲੀ ਹੌਲੀ ਇਹਨੂੰ ਪ੍ਰਾਪਤ ਹੋ ਜਾਂਦੀ। ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।